ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਆਹ ਗਾਂ ਦੀ ਵੀਡੀਓ ਤਕਰੀਬਨ ਆਪਾਂ ਪਾਈ ਸੀਗੀ ਜੀ, ਅੱਜ ਤੋਂ 2.5-3 ਮਹੀਨੇ ਪਹਿਲਾਂ ਦੀ ਵੀਡੀਓ ਆਪਣੇ ਪੇਜ ਤੇ ਪਈ ਹੋਊਗੀ। ਬਾਈ ਨੂੰ ਇਹ ਗਾਂ ਦਿੱਤੀ ਸੀਗੀ ਜੀ। ਮੰਨ ਲਓ ਬਾਈ ਜਿਨ੍ਹਾਂ ਦੇ ਕੰਮ ਕਰਦਾ, ਉਹਨਾਂ ਨੇ ਗਾਂ ਬਾਈ ਨੂੰ ਫ੍ਰੀ ਮੰਨ ਲਓ ਗਿਫਟ ਹੀ ਕੀਤੀ ਸੀਗੀ ਜੀ। ਤੇ ਇਹ ਗਾਂ ਰਿਪੀਟਰ ਸੀ ਫੁੱਲ ਜੀ, ਤਿੰਨ ਚਾਰ ਵਾਰੀ ਨਹੀਂ ਸੀ, ਚਲੋ ਫੁੱਲ ਰਿਪੀਟਰ ਕਹਿ ਸਕਦੇ ਹਾਂ, ਜਿਵੇਂ ਮਰਜ਼ੀ ਹੈ ਵੀ ਸਾਲ ਹੋ ਗਿਆ ਸੀ ਸੂਈ ਨੂੰ ਗਾਂ ਨੂੰ। ਤੇ ਸਾਲ ਹੋ ਗਿਆ ਜੀ ਪ੍ਰਗਟ ਕੇ ਘੱਟ ਸੀ?
ਨਹੀਂ, ਜ਼ਿਆਦਾ ਹੀ ਹੋ ਗਿਆ, ਸਾਲ ਤਾਂ ਹੋ ਹੀ ਗਿਆ। ਹਾਂ,
ਸਾਲ ਹੋ ਗਿਆ ਸੀ। ਹੈਂ, ਤੇ ਕਿੰਨਾ ਕਿੰਨਾ ਦੁੱਧ ਸੀ ਉਦੋਂ ਜਦੋਂ ਲੈ ਕੇ ਆਏ ਆਪਾਂ?
ਉਦੋਂ ਸੀਗਾ ਇਹਦਾ 2.5-2.5 ਕਿਲੋ ਸੀਗਾ ਬਾਈ।
ਤੇ ਦੁੱਧ ਵੀ ਵਧ ਗਈ?
ਦੁੱਧ ਵਧ ਗਈ।
ਕਿੰਨਾ ਦੁੱਧ ਕੇ ਰਹੀ ਸਪਲੀਮੈਂਟ ਤੋਂ ਬਾਅਦ?
ਹੁਣ ਇਹ 5 ਕਿਲੋ ਦਿੰਦੀ ਹੈ ਡੰਗ ਦਾ।
ਤੇ ਅੱਜ ਮਨ ਖੁਸ਼ ਹੋ ਗਿਆ?
ਹਾਂ ਹਾਂ, ਪੂਰਾ ਬਾਈ।
ਕਿੰਨੇ ਟੀਕੇ ਭਰੇ ਆਪਾਂ?
ਇੱਕ ਹੀ ਭਰਿਆ ਬਾਈ।
ਇੱਕ ਹੀ ਭਰਿਆ, ਤੇ ਇੱਕੇ ਟੀਕੇ ਤੇ ਗੱਭਣ ਹੋ ਗਈ ਹੈ ਨਾ।
ਹਾਂ, ਪਹਿਲੇ ਟੀਕੇ ਤੇ ਹੀ ਰਹੀ ਹੈ।
ਪਹਿਲਾਂ ਕਿੰਨੇ ਕੁ ਵਾਰੀ ਨਹੀਂ ਰਹੀ ਸੀ ਉਹਨਾਂ ਦੇ ਘਰੇ?
ਇੱਕੇ ਟੀਕੇ ਤੇ। ਉਹ ਦੋ ਤਿੰਨ ਵਾਰੀ ਦੱਸਦਾ ਹੀ ਬਾਈ, ਰਹੀ ਨਹੀਂ ਰਾਮ।
ਅੱਛਾ, ਦੋ ਤਿੰਨ ਵਾਰੀ ਨਹੀਂ ਰਹੀ ਸੀ ਹਨਾ। ਤੇ ਮਨ ਖੁਸ਼ ਆ ਪੂਰਾ ਵੀ ਸੰਭਾਈ ਦਾ ਮੁੱਲ ਪੈ ਗਿਆ ਨਾ, ਜਿਹੜੀ ਗੱਲ ਹੈ ਹਾਂ, ਇਹ ਗਾਂ ਦੀ ਵੀਡੀਓ ਤੁਸੀਂ ਚੈੱਕ ਕਰ ਸਕਦੇ ਹੋ ਜੀ ਆਪਣੇ ਪੇਜ ਤੇ, ਠੀਕ ਹੈ।
ਪੂਰਾ ਬਾਈ, ਪੂਰਾ ਪੈ ਗਿਆ, ਪੂਰਾ ਪੈ ਗਿਆ ਬਾਈ।
ਇਹਨੂੰ ਸਪਲੀਮੈਂਟ ਵਗੈਰਾ ਦੇ ਕੇ ਤੇ ਉਸ ਤੋਂ ਬਾਅਦ ਆਪਾਂ ਮੰਨ ਲਓ ਇਹਦੇ ਇੰਜੈਕਸ਼ਨ ਸੀਮਨ ਇੱਕ ਹੀ ਲਾਇਆ ਸੀਗਾ ਜੀ। ਤੇ ਮੇਰੇ ਪਿੰਡ ਦੀ ਵੀਡੀਓ ਜੀ, ਹਰੀਨੌ ਪਿੰਡ ਆ ਮੇਰਾ, ਮੇਰੇ ਪਿੰਡ ਦੀ ਵੀਡੀਓ ਹੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਆਪਾਂ YouTube ਤੇ ਵੀਡੀਓ ਪਾਉਂਦੇ ਰਹਿੰਦੇ ਆ ਜੀ, ਠੀਕ ਹੈ। ਤੇ ਇਹ ਵੀਡੀਓ ਆਪਾਂ ਤੁਹਾਨੂੰ ਤਾਂ ਪਾ ਰਹੇ ਆ ਜੀ ਵੀ ਤੁਹਾਨੂੰ ਬਾਅਦ ਚ ਜਿਹੜਾ ਅਪਡੇਟ ਕੀ ਹੈ ਵੀ ਪਸ਼ੂ ਦੇ ਆਪਾਂ ਸੀਮਨ ਲਾ ਕੇ ਦਾ ਟੀਕਾ ਭਰ ਕੇ ਦਾ ਵੀਡੀਓ ਪਾਤੀ। ਉਹਦੇ ਮੈਂ ਤੁਹਾਨੂੰ ਇਹ ਗੱਲ ਕਹੀ ਸੀਗੀ ਵੀ ਆਪਾਂ ਗੱਭਣ ਚੈੱਕ ਕਰਕੇ ਦਿਖਾਵਾਂਗੇ ਜੀ ਤੁਹਾਨੂੰ। ਤੇ ਆਹ ਤੁਹਾਡੇ ਸਾਹਮਣੇ ਆ ਜੀ, ਅੱਜ ਇਹ 2 ਮਹੀਨਿਆਂ ਦੀ ਚੈੱਕ ਪਾਸ ਹੋ ਗਈ ਹੈ। ਪ੍ਰਗਟ, ਕੋਈ ਬਾਹਲਾ ਖਰਚਾ ਤਾਂ ਨਹੀਂ ਕਰਾਇਆ ਬਾਈ?
ਨਹੀਂ ਬਾਈ, 300 ਰੁਪਿਆ ਲੱਗਿਆ, ਸਾਰਾ 300 ਲੱਗਿਆ।
300 ਰੁਪਈਆ? ਹਾਂ, ਸਾਰਾ 300 ਰੁਪਈਆ ਲਿਆ ਹਨਾ।
ਹਾਂ।
ਕਿਉਂ ਗਰੀਬ ਬੰਦਾ ਜੀ, ਆਪਾਂ ਕੋਈ ਬਾਹਲਾ ਖਰਚਾ ਵੀ ਨਹੀਂ ਕਰਵਾਇਆ।
ਹੂੰ ਹੂੰ ਹਾਂ ਜੀ, ਹਾਂ।
ਗਾਂ ਦੁੱਧ ਵੀ ਵੱਧ ਚੁੱਕੀ ਹੈ ਜੀ ਤੇ ਗੱਭਣ ਵੀ ਹੋ ਗਈ ਹੈ ਜੀ। ਅੱਜ ਮੰਨ ਕੇ ਚਲੋ ਮਨ ਖੁਸ਼ ਆ। ਥੋੜੇ ਜਿਹੇ ਲਕੋਰੀਏ ਦੀ ਦਿੱਕਤ ਹੈਗੀ ਹੈ ਗਾਂ ਨੂੰ, ਉਹ ਸੈੱਟ ਹੋ ਜਾਣੀ ਹੈ, ਕੋਈ ਇਸ਼ੂ ਨਹੀਂਗਾ। ਪਰ ਗਾਂ ਪਹਿਲੇ ਟੀਕੇ ਤੇ ਗੱਭ ਹੋ ਗਈ ਹੈ ਜੀ। ਜਿਵੇਂ ਮੰਨ ਕੇ ਚਲੋ ਤਿੰਨ ਚਾਰ ਵਾਰੀ ਪਹਿਲਾਂ ਸੀਮਨ ਲੱਗਿਆ ਸੀ, ਕੋਈ ਬਾਹਲਾ ਮੱਥਾ ਨਹੀਂ ਮਾਰਿਆ ਆਪਾਂ, ਇੱਕੇ ਟੀਕੇ ਤੇ ਗੱਭ ਹੋ ਗਈ ਹੈ। ਵੈਸੇ ਆਪਣਾ ਪਿੰਡ 'ਚ ਕੀ ਵਕਾਰ ਆ ਪ੍ਰਗਟ ਤੈਨੂੰ? ਮੰਨ ਕੇ ਚੱਲ ਤੁਸੀਂ ਤਾਂ ਤੁਰੇ ਫਿਰਦੇ ਆ ਸਾਰੇ, ਠੀਕ ਹੈ ਬਈ ਕਹਿੰਦੇ
ਪਿੰਡ 'ਚ ਤੇਰਾ ਪੂਰਾ ਨਾਮ ਬਾਈ, ਆਪਾਂ ਨਾਂ ਤੇ ਦੱਸੇ ਮੁਤਾਬਕ ਹੀ ਤੈਨੂੰ ਸੱਦਿਆ ਸੀ ਵੀ ਉਹਨੂੰ ਸੱਦ।
ਹਾਂ ਸਹੀ ਹੈ, ਹਾਂ ਉਹਨੂੰ ਸੱਦੋ, ਸਹੀ ਹੈ ਜੀ।
ਹੂੰ ਹੂੰ
ਧੰਨਵਾਦ ਜੀ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਜੇ ਤੁਸੀਂ ਪਿੰਡ 'ਚ ਕੰਮ ਕਰਦੇ ਆ, ਤੁਹਾਡਾ ਪਿੰਡ 'ਚ ਨਾਂ, ਫੇਰ ਹੀ ਆਸੇ-ਪਾਸੇ ਨਾਂ ਦਾ ਫਾਇਦਾ ਜੀ, ਠੀਕ ਹੈ। ਜੇ ਤੁਸੀਂ
ਬਾਕੀ ਦੂਜੀ ਗੱਲ ਗਰੀਬ ਦੇ ਹੱਕ ਵਾਸਤੇ ਠੀਕ ਆ। ਮੈਨੂੰ ਆਪ ਫੋਨ ਲਾਇਆ ਤੂੰ ਬਾਈ, ਮੈਂ ਤੈਨੂੰ ਕੱਲ ਲਾਇਆ ਸੀ ਵੀ ਬਾਈ ਜਦੋਂ ਟਾਈਮ ਹੋਇਆ ਤੂੰ ਆਪ ਫੋਨ ਲਾ ਕੇ ਕਹਿ ਵੀ ਟਾਈਮ ਤੁਹਾਡੇ ਕੋਲ।
ਹਾਂ ਇਹਨੇ ਹਾਂ ਕੱਲ ਮੈਂ ਟੂਰ ਤੇ ਸੀਗਾ ਜੀ, ਬਾਈ ਨੇ ਮੈਨੂੰ ਫੋਨ ਲਾਇਆ, ਕਹਿੰਦਾ ਵੀ ਆਪਾਂ ਗਾਂ ਚੈੱਕ ਕਰਨੀ ਹੈ ਡਾਕਟਰ, ਪਾਣੀ ਸਿੱਟਦੀ ਹੈ ਥੋੜਾ ਥੋੜਾ।
ਹਾਂ ਹਾਂ ਹੂੰ ਹੂੰ
ਵੈਸੇ ਮੈਂ ਇਹਨੂੰ ਤਸੱਲੀ ਤਾਂ ਪੂਰੀ ਦੇਤੀ ਸੀਗੀ ਵੀ ਗੱਭਣ ਆ, ਪਰ ਫਿਰ ਵੀ ਚੈੱਕ ਜ਼ਰੂਰ ਕਰਾਇਆ ਕਰੋ ਜੀ, ਭਲਾ ਮੈਂ ਕਹਿ ਹੀ ਜਾਵਾਂ, ਕੋਈ ਵੀ ਡਾਕਟਰ ਤੁਹਾਨੂੰ ਕਹਿ ਦੇ ਵੀ ਸਰ ਮੇਰੀ ਗਾਰੰਟੀ ਆ ਹਨਾ, ਚੈੱਕ ਪਸ਼ੂ ਜ਼ਰੂਰ ਕਰਵਾਇਆ ਕਰੋ।
ਹੂੰ ਹੂੰ ਹੂੰ
ਅੱਜ ਬਾਈ ਮੰਨ ਲਓ ਕੰਮ ਧੰਦੇ ਵਾਲਾ ਬੰਦਾ ਤੇ ਆਪਾਂ ਕੋਈ ਬਾਹਲੀ ਤੋਂ ਵੇਟ ਨਹੀਂ ਕਰਵਾਈ, ਮੈਂ ਕਿਹਾ ਵੀ ਪ੍ਰਗਟ ਘਰੇ ਆ ਜੀ, ਕੋਈ ਚੱਕਰ ਨਹੀਂ।
ਹੂੰ ਨਹੀਂ ਨਹੀਂ ਬਾਈ, ਰੂਹ ਖੁਸ਼ ਹੋ ਗਈ, ਆਪ ਫੋਨ ਲਾ ਕੇ ਸੱਦਿਆ।
ਹਾਂ ਹਾਂ ਫੋਨ ਲਾ ਕੇ ਸੱਦਿਆ ਜੀ ਆਪਾਂ ਨੂੰ, ਇਹ ਨਹੀਂ ਗੱਲ ਵੀ ਕੱਲ ਇਹਨੇ ਮੈਨੂੰ ਫੋਨ ਲਾਇਆ, ਨਾਲੇ ਪੂਰਾ ਬਿਜੀ ਸ਼ਡਿਊਲ ਆ ਜੀ, ਪਰ ਮੈਨੂੰ ਇਹ ਸੀ ਵੀ ਗਰੀਬ ਬੰਦਾ ਚਲੋ ਉਨੀ ਵਧੀਆ ਸੰਭਾਈ ਕਰ ਲੂਗਾ ਗਾਂ ਦੀ, ਵੀ ਬਾਈ ਨੂੰ ਪਤਾ ਲੱਗ ਜੇ।
ਹਾਂ, ਨਹੀਂ ਨਹੀਂ ਠੀਕ। ਹੂੰ ਹੂੰ
2 ਮਹੀਨਿਆਂ ਤੇ ਅੱਜ ਇਹ ਗਾਂ ਚੈੱਕ ਪਾਸ ਹੋ ਗਈ ਹੈ ਜੀ।
ਹੂੰ
ਬਹੁਤ ਬਹੁਤ ਵਧਾਈਆਂ ਪ੍ਰਗਟ ਤੈਨੂੰ ਬਾਈ, ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ।
ਧੰਨਵਾਦ ਬਾਈ, ਧੰਨਵਾਦ, ਮਿਹਰਬਾਨੀ।